ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਅਮਨਪ੍ਰੀਤ ਕੌਰ ਅੱਜ ਦੀ ਨਵੀਂ ਕਲੈਕਸ਼ਨ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਵਾਲੀ ਜਿਹੜੀ ਕਲੈਕਸ਼ਨ ਰਹੇਗੀ, ਸਾਰੇ ਹੀ ਵਰਕ ਵਾਲੇ ਸੂਟ ਰਹਿਣਗੇ। ਮਸ਼ੀਨ ਵਰਕ ਦੇ ਉੱਪਰ ਆਪਾਂ ਜਿੰਨੇ ਪੀਸ ਰੈਡੀ ਕੀਤੇ ਨੇ, ਸਾਰਿਆਂ ਬਾਰੇ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਡਿਟੇਲ ਨਾਲ ਦੱਸਾਂਗੇ, ਕਿਹੜਾ ਫੈਬਰਿਕ ਰੱਖਿਆ, ਕਿਹੜਾ ਦੁਪੱਟਾ ਲਾਇਆ, ਠੀਕ ਹੈ, ਔਰ ਤੁਸੀਂ ਇਹ ਵਾਲੇ ਡਿਜ਼ਾਈਨ ਕਿਸ ਕਿਸ ਫੈਬਰਿਕ ਦੇ ਉੱਪਰ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਪਲੀਜ਼ ਵੀਡੀਓ ਨੂੰ ਧਿਆਨ ਨਾਲ ਦੇਖ ਲਿਆ ਕਰੋ, ਵੀਡੀਓ ਜ਼ਿਆਦਾ ਲੰਬੀ ਨਹੀਂ ਹੁੰਦੀ, ਬਟ ਫਿਰ ਵੀ ਜੇ ਤੁਹਾਡੇ ਕੋਲ ਟਾਈਮ ਘੱਟ ਹੁੰਦਾ ਤਾਂ ਇੱਕ ਸ਼ਾਰਟ ਵੀਡੀਓ ਆਪਾਂ ਇੰਸਟਾਗ੍ਰਾਮ ਦੇ ਉੱਪਰ ਅਪਲੋਡ ਕੀਤੀ ਹੁੰਦੀ, ਤੁਸੀਂ ਉੱਥੇ ਜਾ ਕੇ ਸਾਡੀ ਜਿਹੜੀ ਵੀਡੀਓ ਦੇਖ ਸਕਦੇ ਹੋ। ਬਟ ਫੈਬਰਿਕ ਬਾਰੇ ਉੱਥੇ ਆਪਾਂ ਕੁਝ ਨਹੀਂ ਦੱਸਿਆ ਹੁੰਦਾ, ਠੀਕ ਹੈ ਜੀ। ਇਸੇ ਕਰਕੇ ਆਪਾਂ YouTube ਤੇ ਵੀਡੀਓ ਅਪਲੋਡ ਕਰਦੇ ਹਾਂ ਕਿ ਤੁਹਾਨੂੰ ਪ੍ਰੋਪਰ ਫੈਬਰਿਕ ਬਾਰੇ ਜਿਹੜਾ ਆਪਾਂ ਦੱਸ ਸਕੀਏ। ਔਰ ਨਾਲ ਹੀ ਆਪਣੀ ਸਕਰੀਨ ਦੇ ਉੱਪਰ ਨੰਬਰ ਸ਼ੋ ਹੋ ਰਿਹਾ ਜੀ, ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸੂਟ ਜਿਹੜਾ ਡਿਜ਼ਾਈਨ ਕਰਵਾ ਸਕਦੇ ਹੋ, ਠੀਕ ਹੈ, ਕਿਸੇ ਵੀ ਕਲਰ ਦੇ ਉੱਪਰ ਕਰਵਾ ਸਕਦੇ ਹੋ। ਤਾਂ ਅਗਰ ਤੁਸੀਂ ਸਾਡਾ ਡਿਜ਼ਾਈਨ ਕੋਈ ਪਸੰਦ ਕਰਦੇ ਹੋ, ਤੁਸੀਂ ਸਾਡਾ ਡਿਜ਼ਾਈਨ ਵੀ ਬਣਾ ਸਕਦੇ ਹੋ। ਅਗਰ ਤੁਹਾਨੂੰ ਕੋਈ ਆਪਣਾ ਡਿਜ਼ਾਈਨ ਪਸੰਦ, ਤੁਸੀਂ ਆਪਣਾ ਡਿਜ਼ਾਈਨ ਵੀ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਲਓ ਜੀ, ਕਰਦੇ ਹਾਂ ਅੱਜ ਵਾਲੀ ਕਲੈਕਸ਼ਨ ਸ਼ੁਰੂ। ਬਹੁਤ ਹੀ ਸੋਹਣੇ ਜਿਹੇ ਸੂਟ ਦੇ ਨਾਲ। ਜਿਹੜੀਆਂ ਭੈਣਾਂ ਆਪਾਂ ਨੂੰ ਪਹਿਲੇ ਦਿਨ ਤੋਂ ਦੇਖਦੀਆਂ ਉਹਨਾਂ ਸਾਰੀਆਂ ਭੈਣਾਂ ਨੂੰ ਪਤਾ ਹੈ ਕਿ ਕਾਫੀ ਟਾਈਮ ਤੋਂ ਸੇਮ ਕਲਰ ਦੇ ਉੱਪਰ ਸਿਰਫ ਦੋ ਕਲਰ ਸੌਰੀ ਰੈਡੀ ਕੀਤੇ ਸੀ, ਇੱਕ ਆਪਾਂ ਡਾਰਕ ਕੀਤਾ ਸੀ, ਇੱਕ ਆਪਾਂ ਲਾਈਟ ਕਲਰ ਦੇ ਉੱਪਰ ਇਹ ਵਾਲਾ ਡਿਜ਼ਾਈਨ ਜਿਹੜਾ ਬਣਾਇਆ। ਨੈਕ ਚੈੱਕ ਕਰੋ, ਬਹੁਤ ਸੋਹਣਾ ਨੈਕ ਬਣਿਆ ਹੋਇਆ, ਪੋਟਲੀ ਬਟਨ ਆਪਾਂ ਦਿੱਤੇ ਹੋਏ ਨੇ। ਪੋਟਲੀ ਬਟਨ ਮੈਨੂੰ ਵੀ ਬਹੁਤ ਪਸੰਦ ਨੇ, ਜਿੰਨੀਆਂ ਮੇਰੇ ਮੇਰੇ ਨਾਲ ਭੈਣਾਂ ਐਡ ਨੇ ਸਾਰੀਆਂ ਨੂੰ ਹੀ ਪੋਟਲੀ ਬਟਨ ਜਿਹੜੇ ਬਹੁਤ ਜ਼ਿਆਦਾ ਪਸੰਦ ਨੇ। ਤੇ ਲਓ ਜੀ, ਇਸ ਤਰ੍ਹਾਂ ਕੰਮ ਰਹੇਗਾ ਸੂਟ ਦੇ ਉੱਪਰ। ਫੈਬਰਿਕ ਜਿਹੜਾ ਆਪਾਂ ਰੱਖਿਆ ਹੋਇਆ ਜੀ, ਬਟਰ ਕਾਟਨ ਰੱਖੀ ਹੋਈ ਹੈ, ਬਹੁਤ ਹੀ ਸੌਫਟ ਕਾਟਨ ਹੈ ਜੀ। ਗਰਮੀ ਦੇ ਵਿੱਚ, ਸਰਦੀ ਦੇ ਵਿੱਚ ਤੁਸੀਂ ਈਜ਼ੀਲੀ ਵੇਅਰ ਕਰ ਸਕਦੇ ਹੋ, ਠੀਕ ਹੈ, ਕਿਉਂਕਿ ਲਾਈਨਿੰਗ ਆਪਾਂ ਨੇ ਐਡ ਔਨ ਕੀਤੀ ਹੋਈ ਹੈ। ਕੰਮ ਚੈੱਕ ਕਰੋ, ਬਹੁਤ ਸੋਹਣਾ ਕੰਮ ਹੈ ਜੀ। ਘੇਰੇ ਤੋਂ ਲੈ ਕੇ ਉੱਪਰ ਹਿੱਪ ਤੱਕ ਜਿਹੜੇ ਨੇ ਇਹ ਕੰਮ ਜਿਹੜਾ ਹੋਇਆ ਹੋਇਆ, ਔਰ ਨਾਲ ਹੀ ਆਪਾਂ ਨੇ ਵਾਈਟ ਆਫ ਵਾਈਟ ਜੀ ਲੈਸ ਜਿਹੜੀ ਦਿੱਤੀ ਹੋਈ ਹੈ। ਕਲਰ ਬਹੁਤ ਹੀ ਪਿਆਰਾ ਜੀ, ਤੁਸੀਂ ਕਿਸੇ ਵੀ ਕਲਰ ਦੇ ਉੱਪਰ ਇਸ ਨੂੰ ਡਿਜ਼ਾਈਨ ਕਰਵਾ ਸਕਦੇ ਹੋ। ਜ਼ਰੂਰੀ ਨਹੀਂ ਕਿ ਤੁਸੀਂ ਸੇਮ ਕਲਰ ਦੇ ਉੱਪਰ ਹੀ ਕਰਵਾਉਣਾ, ਤੁਸੀਂ ਜਿਹੜਾ ਕਲਰ ਹੈ ਉਹ ਆਪਣੀ ਚੁਆਇਸ ਦੇ ਅਕੋਰਡਿੰਗ ਕਰਵਾ ਸਕਦੇ ਹੋ, ਠੀਕ ਹੈ। ਤੇ ਲਓ ਜੀ, ਇਸ ਤਰ੍ਹਾਂ ਆਪਣੀਆਂ ਬਾਹਾਂ ਦੇ ਉੱਪਰ ਇੱਕ ਇੱਕ ਫਲਾਵਰ ਬਣਿਆ ਹੋਇਆ, ਬਹੁਤ ਹੀ ਪਿਆਰਾ ਜਿਹਾ ਸਾਫ ਸੁਥਰਾ ਜਿਹਾ ਕੰਮ ਮਿਲੇਗਾ ਤੁਹਾਨੂੰ। ਹਾਂ, ਇੱਕ ਗੱਲ ਹੋਰ, ਅਗਰ ਤੁਸੀਂ ਇਹ ਸੇਮ ਡਿਜ਼ਾਈਨ ਪਸੰਦ ਕਰਦੇ ਹੋ ਬਟ ਤੁਸੀਂ ਇਸ ਨੂੰ ਥੋੜਾ ਸਿੰਥੈਟਿਕ ਫੈਬਰਿਕ ਤੇ ਬਣਾਉਣਾ ਚਾਹੁੰਦੇ, ਤੁਸੀਂ ਉਸ ਤੇ ਵੀ ਬਣਾ ਸਕਦੇ ਹੋ। ਉਸ ਦੇ ਉੱਪਰ ਆਪਾਂ ਹਲਕੀ ਫੁਲਕੀ ਜ਼ਰੀ ਜਾਂ ਬਾਦਲਾ ਲਗਾ ਕੇ ਥੋੜਾ ਜਿਹਾ ਅੱਛਾ ਤਰੀਕੇ ਨਾਲ ਉਸ ਨੂੰ ਡਿਜ਼ਾਈਨ ਕਰਾਂਗੇ, ਠੀਕ ਹੈ, ਕਿਉਂਕਿ ਉਹ ਸੂਟ ਤੁਹਾਡਾ ਜਿਹੜਾ ਪ੍ਰੋਪਰ ਪਾਰਟੀ ਵੇਅਰ ਲੁੱਕ ਦੇ ਵਿੱਚ ਬਣ ਜਾਏਗਾ। ਪ੍ਰਾਈਸ ਥੋੜੀ ਜਿਹੀ ਵੱਧ ਜਾਏਗੀ ਫੈਬਰਿਕ ਦੇ ਨਾਲ, ਬਟ ਸੂਟ ਜਿਹੜਾ ਸੋਹਣਾ ਬਣ ਜਾਏਗਾ ਤੁਹਾਡਾ, ਠੀਕ ਹੈ ਜੀ। ਤੇ ਲਓ ਜੀ, ਇਸ ਤਰ੍ਹਾਂ ਆਪਾਂ ਨਾਲ ਟਰਾਊਜ਼ਰ ਰੱਖਿਆ ਹੋਇਆ, ਤੁਸੀਂ ਸਲਵਾਰ ਵੀ ਬਣਾ ਸਕਦੇ ਹੋ, ਜੋ ਤੁਸੀਂ ਲਾਈਕ ਕਰਦੇ ਤੁਸੀਂ ਦੱਸ ਕੇ ਆਪਣੇ ਲਈ ਰੈਡੀ ਕਰਵਾ ਸਕਦੇ ਹੋ। ਤੇ ਨਾਲ ਆਪਾਂ ਬਹੁਤ ਹੀ ਸੋਹਣਾ ਕੋਟਾ ਡੋਰੀ ਦਾ ਦੁਪੱਟਾ ਰੱਖਿਆ ਹੋਇਆ, ਬਹੁਤ ਜ਼ਿਆਦਾ ਸੌਫਟ ਹੈ ਔਰ ਕੋਟਾ ਡੋਰੀ ਦੇ ਦੁਪੱਟੇ ਨਾਲ ਜਿਹੜੀ ਗ੍ਰੇਸ ਹੈ ਬਹੁਤ ਹੀ ਜ਼ਿਆਦਾ ਸੋਹਣੀ ਆਉਂਦੀ ਹੈ ਜੀ ਸੂਟ ਦੀ। ਥੋੜਾ ਫਲਫੀ ਜਿਹਾ ਰਹਿੰਦਾ ਬਟ ਸਿਰ ਦੇ ਉੱਪਰ ਆਰਾਮ ਨਾਲ ਟਿਕਦਾ, ਸਿਰ ਦੇ ਉੱਪਰ ਲੈਣ ਵਿੱਚ ਤੁਹਾਨੂੰ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਏਗੀ। ਕਈ ਵਾਰ ਭੈਣਾਂ ਨੂੰ ਇਦਾਂ ਹੁੰਦਾ ਨਾ ਵੀ ਜਿਹੜੇ ਕਾਟਨ ਦੇ ਸੂਟ ਉਹ ਬਣਾਉਂਦੀਆਂ ਨੇ ਜ਼ਿਆਦਾ, ਉਹ ਗੁਰਦੁਆਰਾ ਸਾਹਿਬ ਲਈ ਹੀ ਬਣਾਉਂਦੀਆਂ ਨੇ, ਇਸ ਕਰਕੇ ਉਹਨਾਂ ਨੂੰ ਦੁਪੱਟੇ ਦੀ ਟੈਨਸ਼ਨ ਹੁੰਦੀ ਹੈ ਕਿ ਦੁਪੱਟਾ ਸਾਡੇ ਸਿਰ ਦੇ ਉੱਪਰ ਟਿਕਿਆ ਰਵੇ। ਤੇ ਕਲਰ ਕੋਈ ਵੀ ਤੁਸੀਂ ਡਿਜ਼ਾਈਨ ਕਰਵਾਓ, ਠੀਕ ਹੈ, ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਡਿਜ਼ਾਈਨ ਪਸੰਦ ਹੈ, ਅਗਰ ਕਲਰ ਤੁਹਾਨੂੰ ਨਹੀਂ ਕੋਈ ਪਸੰਦ ਆ ਰਿਹਾ, ਤੁਸੀਂ ਕਲਰ ਆਪਣੀ ਚੁਆਇਸ ਦਾ ਵੀ ਬਣਾ ਸਕਦੇ ਹੋ।
ਲਓ ਜੀ, ਅਗਲਾ ਪੀਸ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ। ਕਲਰ ਬੜਾ ਹੀ ਪਿਆਰਾ ਔਰ ਬੜਾ ਹੀ ਪਿਆਰਾ ਪੀਸ ਜਿਹੜਾ ਬਣਿਆ ਹੋਇਆ, ਡਿਜ਼ਾਈਨਰ ਜਿਹਾ ਪੀਸ ਹੈ ਜੀ, ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਇਹਦੇ ਵਿੱਚ ਸੈਂਟਰ ਪੈਨਲ ਬਣਿਆ ਹੋਇਆ, ਆਪਾਂ ਮਿਰਰ ਵਿੱਚ ਐਡ ਕੀਤਾ ਹੋਇਆ, ਬਟ ਇਹ ਉਹ ਜਿਹੜਾ ਆਪਾਂ ਕਹਿ ਰਹੀ ਓਰੀਜਨਲ ਮਿਰਰ ਨਹੀਂ ਹੈਗਾ। ਜਿੱਦਾਂ ਤੁਹਾਨੂੰ ਪਤਾ ਕਿ ਥੋੜਾ ਕਾਗਜ਼ੀ ਟਾਈਪ ਮਿਰਰ ਆਂਦਾ, ਬਟ ਬਹੁਤ ਹੀ ਵਧੀਆ ਔਰ ਲੁੱਕ ਜਿਹੜੀ ਪ੍ਰੋਪਰ ਮਿਰਰ ਵਾਂਗੂ ਹੀ ਆਂਦੀ। ਸਿੰਪਲ ਨੈਕ ਬਣਾਇਆ ਹੋਇਆ। ਇਹਦੇ ਵਿੱਚ ਜਿਹੜਾ ਕੰਮ ਰਹੇਗਾ ਉਹ ਰਹੇਗਾ ਜੀ ਹੈਵੀ ਬਾਜ਼ੂ ਦੇ ਉੱਪਰ। ਬਹੁਤ ਪਿਆਰੇ ਜਿਹੇ ਕਲਰ ਕੰਟਰਾਸਟ ਲੱਗੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਬਹੁਤ ਸੋਹਣਾ ਕੰਮ ਹੈ ਜੀ, ਵਿੱਚ ਜਰੀ ਆਪਾਂ ਨੇ ਐਡ ਔਨ ਕੀਤੀ ਹੋਈ ਹੈ। ਹੈਵੀ ਬਾਜ਼ੂ, ਸੈਂਟਰ ਪੈਨਲ ਰਹੇਗਾ ਔਰ ਕਲਰ ਬਹੁਤ ਹੀ ਪਿਆਰਾ, ਤੁਹਾਨੂੰ ਦੂਰ ਤੋਂ ਵੀ ਦਿਖਾ ਰਿਹਾ, ਨੇੜੇ ਤੋਂ ਵੀ ਦਿਖਾ ਰਿਹਾ, ਤੁਸੀਂ ਚੈੱਕ ਕਰੋ। ਇਸ ਤਰ੍ਹਾਂ ਇਹਦੀ ਪ੍ਰੋਪਰ ਲੁੱਕ ਰਹੇਗੀ ਸੂਟ ਦੀ। ਇਸ ਤਰ੍ਹਾਂ ਸੈਂਟਰ ਪੈਨਲ, ਹੈਵੀ ਬਾਜ਼ੂ ਬਣੀਆਂ ਹੋਈਆਂ ਨੇ ਔਰ ਜਿਹੜਾ ਇਹਦੇ ਵਿੱਚ ਮੇਨ ਕੰਮ ਹੈਗਾ ਉਹ ਹੈਗਾ ਜੀ ਬਾਟਮ ਦਾ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਬਾਟਮ ਦੇ ਉੱਪਰ ਹੈਵੀ ਕੰਮ ਜਿਹੜਾ ਕੀਤਾ ਹੋਇਆ। ਦੇਖੋ, ਬਹੁਤ ਹੈਵੀ ਕੰਮ ਹੈ ਜੀ ਸਲਵਾਰ ਦੇ ਉੱਪਰ, ਬਹੁਤ ਸੋਹਣਾ ਕੰਮ ਲੱਗ ਰਿਹਾ ਜੀ। ਬਹੁਤ ਸੋਹਣੇ ਕਲਰ ਇਹਦੇ ਵਿੱਚ ਐਡ ਔਨ ਕੀਤੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਤੁਸੀਂ ਇਸ ਨੂੰ ਕਰੇਪ ਤੇ ਵੀ ਬਣਾ ਸਕਦੇ ਹੋ, ਠੀਕ ਹੈ, ਸਿਲਕ ਤੇ ਵੀ ਬਣਾ ਸਕਦੇ ਹੋ, ਜਿਵੇਂ ਤੁਸੀਂ ਲਾਈਕ ਕਰਦੇ ਹੋ ਉਸ ਤਰੀਕੇ ਨਾਲ ਤੁਸੀਂ ਰੈਡੀ ਕਰਵਾ ਸਕਦੇ ਹੋ। ਤੇ ਲਓ ਜੀ, ਇਸ ਤਰ੍ਹਾਂ ਨਾਲ ਰਹੇਗਾ ਜੀ ਦੁਪੱਟਾ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਬਣਿਆ ਹੋਇਆ। ਥੋੜਾ ਬਹੁਤਾ ਦੁਪੱਟਾ ਤੁਹਾਨੂੰ ਕਲਰ ਸ਼ੇਡ ਚੇਂਜ ਆ ਰਿਹਾ ਕਿਉਂਕਿ ਆਪਾਂ ਫੋਲਡ ਕੀਤਾ ਹੋਇਆ, ਇਸ ਕਰਕੇ ਦੁਪੱਟੇ ਦਾ ਕਲਰ ਜਿਹੜਾ ਥੋੜਾ ਡਾਰਕ ਜਿਹਾ ਆ ਰਿਹਾ, ਠੀਕ ਹੈ ਜੀ। ਬਹੁਤ ਹੀ ਪਿਆਰਾ ਜਿਹਾ ਦੁਪੱਟਾ ਰਹੇਗਾ। ਲਓ ਜੀ, ਅਗਰ ਤੁਹਾਨੂੰ ਸੇਮ ਡਿਜ਼ਾਈਨ ਪਸੰਦ ਆ ਤੁਸੀਂ ਸੇਮ ਵੀ ਕਰਵਾ ਸਕਦੇ ਹੋ, ਅਗਰ ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਕਲਰ ਡਿਜ਼ਾਈਨ ਕਰਵਾਉਣਾ ਚਾਹੁੰਦੇ ਹੋ ਤੁਸੀਂ ਉਸ ਤਰੀਕੇ ਨਾਲ ਵੀ ਕਰਵਾ ਸਕਦੇ ਹੋ। ਜਿਹੜੀਆਂ ਭੈਣਾਂ ਨੇ ਆਪਣੇ ਬੈਕ ਵਗੈਰਾ ਤੇ ਜਿਪ ਲਗਾਉਣੀ ਹੁੰਦੀ ਹੈ, ਤੁਸੀਂ ਮੈਜ਼ਰਮੈਂਟ ਦੇ ਵਿੱਚ ਮੈਂਸ਼ਨ ਕਰਨਾ ਪਲੀਜ਼, ਸਾਨੂੰ ਵੌਇਸ ਮੈਸੇਜ ਨਾ ਭੇਜਿਓ, ਹਨਾ। ਤੇ ਕਿਉਂਕਿ ਜਿਹੜਾ ਆਪਣਾ ਮੈਜ਼ਰਮੈਂਟ ਵਿੱਚ ਤੁਸੀਂ ਸਾਨੂੰ ਮੈਂਸ਼ਨ ਕਰਦੇ ਹੋ, ਜਦੋਂ ਆਪਾਂ ਤੁਹਾਡਾ ਮੈਜ਼ਰਮੈਂਟ ਵਗੈਰਾ ਨੋਟ ਕਰਦੇ ਹਾਂ ਤਾਂ ਸਾਨੂੰ ਸਾਰਾ ਕੁਝ ਉਹਦੇ ਵਿੱਚ ਪ੍ਰੋਪਰ ਪਤਾ ਲੱਗ ਜਾਂਦਾ ਵੀ ਤੁਸੀਂ ਕੀ ਕੁਝ ਐਡ ਔਨ ਕਰਵਾਉਣਾ। ਚਲੋ ਜੀ, ਇਹ ਵੀ ਪੀਸ ਚੈੱਕ ਕਰੋ, ਬੜਾ ਹੀ ਸੋਹਣਾ ਇਹ ਵੀ ਪੀਸ ਬਣਿਆ ਹੋਇਆ, ਹੈਵੀ ਇਹਦੇ ਉੱਪਰ ਕੰਮ ਹੋਇਆ ਹੋਇਆ ਸ਼ਰਟ ਦੇ ਉੱਪਰ, ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਤਿੰਨ ਦੋ ਦੇ ਹਿਸਾਬ ਨਾਲ ਆਪਾਂ ਜਿਹੜੇ ਫਲਾਵਰ ਨੇ ਉਹ ਬਣਾਏ ਹੋਏ ਨੇ, ਦੇਖ ਸਕਦੇ ਹੋ ਤੁਸੀਂ। ਬਹੁਤ ਹੀ ਪਿਆਰਾ ਜੇ ਕਲਰਫੁਲ ਜਿਹਾ ਵਾਲਾ ਡਿਜ਼ਾਈਨ ਜਿਹੜਾ ਕੀਤਾ ਹੋਇਆ ਸੂਟ ਔਰ ਬਹੁਤ ਹੀ ਸੋਹਣੀ ਆਪਾਂ ਇਹਦੇ ਨਾਲ ਆਪਾਂ ਗ੍ਰੀਨ ਕਲਰ ਦੀ ਲੈਸ ਜਿਹੜੀ ਦਿੱਤੀ ਹੋਈ ਹੈ ਔਰ ਇਸ ਦੇ ਨਾਲ ਜਿਹੜੀ ਬਾਟਮ ਰਹੇਗੀ ਉਹ ਇਸ ਤਰ੍ਹਾਂ ਪ੍ਰਿੰਟਡ ਰਹੇਗੀ, ਠੀਕ ਹੈ ਜੀ। ਇਹ ਵੀ ਚੀਜ਼ ਜਿਹੜੀ ਬਹੁਤ ਸੋਹਣੀ ਬਣੀ ਹੋਈ, ਡਿਜ਼ਾਈਨਰ ਜੀ ਬਣੀ ਹੋਈ ਹੈ। ਜਿਵੇਂ ਇਸ ਦੇ ਨਾਲ ਤੁਸੀਂ ਸੇਮ ਵੀ ਤੁਹਾਨੂੰ ਮਿਲ ਜਾਏਗਾ, ਤੁਸੀਂ ਸੇਮ ਰੈਡੀ ਕਰਵਾਉਣਾ ਚਾਹੁੰਦੇ, ਆਪਣੇ ਕੋਲ ਪ੍ਰਿੰਟ ਫੈਬਰਿਕ ਅਵੇਲੇਬਲ ਹੈਗਾ। ਕਾਫੀ ਸਾਰੇ ਕਲਰ ਨੇ ਜੀ ਆਪਣੇ ਕੋਲ, ਠੀਕ ਹੈ। ਅਗਰ ਤੁਸੀਂ ਸੇਮ ਕਰਵਾਉਣਾ ਚਾਹੁੰਦੇ ਸੇਮ ਵੀ ਕਰਵਾ ਸਕਦੇ ਹੋ। ਇੱਕ ਕਲਰ ਇਹਦੇ ਵਿੱਚ ਰਹੇਗਾ, ਇਹ ਪਰਪਲ ਕਲਰ ਰਹੇਗਾ, ਠੀਕ ਹੈ ਜੀ। ਇਸ ਦੇ ਨਾਲ ਵੀ ਤੁਸੀਂ ਲਾਈਟ ਪਿੰਕ ਕਲਰ ਦੀ ਜਿਹੜੀ ਸ਼ਰਟ ਹੈ ਉਹ ਬਣਵਾ ਸਕਦੇ ਹੋ, ਉਸ ਦੇ ਉੱਪਰ ਕੰਮ ਕਰਵਾ ਸਕਦੇ ਹੋ, ਬਹੁਤ ਸੋਹਣਾ ਬਣੇਗਾ, ਠੀਕ ਹੈ। ਅਗਰ ਤੁਸੀਂ ਇਸ ਨੂੰ ਆਲ ਓਵਰ ਵੀ ਲੈਣਾ ਚਾਹੁੰਦੇ ਤੁਸੀਂ ਆਲ ਓਵਰ ਵੀ ਲੈ ਸਕਦੇ ਹੋ।
ਤੇ ਇਸ ਤਰ੍ਹਾਂ ਰਹੇਗਾ ਜੀ ਦੁਪੱਟਾ ਨਾਲ, ਬਹੁਤ ਹੀ ਪਿਆਰਾ ਜਿਹਾ ਦੁਪੱਟਾ ਬਣਿਆ ਹੋਇਆ। ਤੁਸੀਂ ਦੇਖ ਸਕਦੇ ਕਾਟਨ ਮਸਲੀਨ ਦਾ ਆਪਾਂ ਨੇ ਦੁਪੱਟਾ ਰੱਖਿਆ ਹੋਇਆ, ਬਹੁਤ ਹੀ ਪਿਆਰੀ ਜਿਹੀ ਫਿਨਿਸ਼ਿੰਗ ਆਪਾਂ ਦੁਪੱਟੇ ਨੂੰ ਵੀ ਦਿੱਤੀ ਹੋਈ ਨਾਲ, ਤੇ ਬਹੁਤ ਹੀ ਸੋਹਣਾ ਪੀਸ ਜਿਹੜਾ ਬਣਿਆ ਹੋਇਆ। ਲਓ ਜੀ, ਇਸ ਤਰ੍ਹਾਂ ਪ੍ਰੋਪਰ ਰਹੇਗਾ। ਤਿੰਨ ਦੋ ਦੇ ਹਿਸਾਬ ਨਾਲ ਆਪਾਂ ਨੇ ਫਲਾਵਰ ਸੂਟ ਦੇ ਐਡ ਔਨ ਕੀਤੇ ਹੋਏ ਨੇ, ਠੀਕ ਹੈ। ਅਗਰ ਤੁਸੀਂ ਪ੍ਰਿੰਟ ਬਾਟਮ ਬਣਾਉਣਾ ਚਾਹੁੰਦੇ ਹੋ ਨਾ, ਪਲੇਨ ਸ਼ਰਟ ਰੱਖਣਾ ਚਾਹੁੰਦੇ ਹੋ, ਇਸ ਤਰ੍ਹਾਂ ਵੀ ਬਣਾ ਸਕਦੇ ਹੋ। ਅਗਰ ਤੁਸੀਂ ਵਰਕ ਵਗੈਰਾ ਵੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਵਰਕ ਵੀ ਕਰਵਾ ਸਕਦੇ ਹੋ। ਲਓ ਜੀ, ਅਗਲਾ ਸੂਟ। ਜਿਹੜੀਆਂ ਭੈਣਾਂ ਸਾਨੂੰ ਕਾਫੀ ਟਾਈਮ ਤੋਂ ਦੇਖਦੀਆਂ ਨੇ, ਉਹਨਾਂ ਸਾਰਿਆਂ ਭੈਣਾਂ ਨੂੰ ਪਤਾ ਹੈ ਕਿ ਇਹ ਵਾਲੇ ਡਿਜ਼ਾਈਨ ਸਾਡੇ ਬਹੁਤ ਜ਼ਿਆਦਾ ਪਸੰਦ ਕੀਤੇ ਜਾ ਰਹੇ ਨੇ ਤੇ ਹੁਣ ਤੱਕ ਇਹ ਵਾਲੇ ਡਿਜ਼ਾਈਨ ਜਿਹੜੇ ਨੇ ਰੈਡੀ ਹੋ ਰਹੇ ਨੇ। ਲਓ ਜੀ, ਕਲਰ ਰਹੇਗਾ ਗ੍ਰੇ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਔਰ ਇਸ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਪੈਚ ਵਰਕ ਆਪਾਂ ਨੇ ਕੀਤਾ ਹੋਇਆ, ਬਲੈਕ ਔਰਗੈਂਜ਼ਾ ਲਗਾ ਕੇ ਉਸ ਦੇ ਉੱਪਰ ਜਿਹੜਾ ਵਰਕ ਕੀਤਾ ਹੋਇਆ, ਤੇ ਇਸ ਤਰ੍ਹਾਂ ਆਪਣੀਆਂ ਬਾਹਾਂ ਦੇ ਉੱਪਰ ਕਟ ਵਰਕ ਰਹੇਗਾ। ਤੇ ਇਸ ਤਰ੍ਹਾਂ ਆਪਣੇ ਘੇਰੇ ਦੇ ਉੱਪਰ ਵਰਕ ਰਹੇਗਾ। ਦੋ ਫਲਾਰ ਆਪਣੇ ਘੇਰੇ ਦੇ ਉੱਪਰ ਰਹਿਣਗੇ, ਠੀਕ ਹੈ ਜੀ। ਤੇ ਇਸ ਤਰ੍ਹਾਂ ਬਾਜੂ ਦੇ ਉੱਪਰ ਰਹੇਗਾ, ਨੈਕ ਦੇ ਉੱਪਰ ਰਹੇਗਾ। ਬਹੁਤ ਹੀ ਪਿਆਰਾ ਜਿਹਾ ਕਲਰ ਕੰਬੀਨੇਸ਼ਨ ਬਣਿਆ ਹੋਇਆ। ਇਹ ਆਪਾਂ ਦੋ ਸ਼ੇਡ ਦੇ ਉੱਪਰ ਰੈਡੀ ਕੀਤੇ ਨੇ ਜ਼ਿਆਦਾ, ਠੀਕ ਹੈ। ਇੱਕ ਆਪਾਂ ਨੇ ਅਨੀਅਨ ਸ਼ੇਡ ਦੇ ਉੱਪਰ ਕੀਤਾ ਔਰ ਇੱਕ ਆਪਾਂ ਨੇ ਗ੍ਰੇ ਸ਼ੇਡ ਦੇ ਉੱਪਰ ਕੀਤਾ। ਤੇ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਜਿਹੜਾ ਦੂਸਰਾ ਸ਼ੇਡ ਹੈ ਇਹ ਵਾਲਾ, ਇਹ ਰਹੇਗਾ ਜੀ ਦੂਸਰਾ ਸ਼ੇਡ। ਇਹ ਵੀ ਕਲਰ ਬਹੁਤ ਪਿਆਰਾ, ਤੁਸੀਂ ਇਹ ਵਾਲਾ ਕਲਰ ਵੀ ਰੈਡੀ ਕਰਵਾ ਸਕਦੇ ਹੋ ਔਰ ਗ੍ਰੇ ਵੀ ਕਰਵਾ ਸਕਦੇ ਹੋ, ਜੋ ਤੁਹਾਡੀ ਚੁਆਇਸ ਹੈ ਤੁਸੀਂ ਉਸ ਤਰੀਕੇ ਨਾਲ ਕਰਵਾ ਸਕਦੇ ਹੋ। ਇਸ ਦੇ ਵੀ ਦੁਪੱਟੇ ਦੇ ਉੱਪਰ ਫਲਾਰ ਬਣੇ ਹੋਏ ਨੇ, ਤੁਸੀਂ ਦੇਖ ਸਕਦੇ ਹੋ ਫੋਰ ਸਾਈਡ ਦੇ ਫਲਾਰ ਬਣੇ ਹੋਏ ਨੇ, ਕਟ ਵਰਕ ਬਣਿਆ ਹੋਇਆ ਔਰ ਇਸ ਦੇ ਦੁਪੱਟੇ ਦੇ ਉੱਪਰ ਵੀ ਸੇਮ ਹੀ ਬਣਿਆ ਹੋਇਆ। ਮੈਂ ਇੱਕ ਦੁਪੱਟਾ ਤੁਹਾਨੂੰ ਖੋਲ ਕੇ ਦਿਖਾ ਦਿੰਦੀ ਹਾਂ, ਜਿਹੜੀਆਂ ਭੈਣਾਂ ਨਵੀਆਂ ਨੇ ਉਹਨਾਂ ਨੂੰ ਨਹੀਂ ਪਤਾ ਚੱਲਦਾ ਵੀ ਕਿਵੇਂ ਦਾ ਡਿਜ਼ਾਈਨ ਹੋਏਗਾ। ਲਓ ਭੈਣਾਂ, ਲਓ ਜੀ, ਖੁੱਲਾ ਡੁੱਲਾ ਤੁਹਾਨੂੰ ਦੁਪੱਟਾ ਮਿਲੇਗਾ ਸਿਰ ਦੇ ਉੱਪਰ। ਲਓ, ਬਹੁਤ ਹੀ ਪਿਆਰਾ ਜਿਹਾ, ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੇ ਫਲਾਰ ਬਣੇ ਹੋਏ ਨੇ, ਦੁਪੱਟੇ ਦੇ ਉੱਪਰ ਕਟ ਵਰਕ ਹੋਇਆ ਹੋਇਆ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨਰ ਜਿਹਾ ਪੀਸ ਜਿਹੜਾ ਬਣਿਆ ਹੋਇਆ ਜੀ। ਇਸ ਤਰ੍ਹਾਂ ਇਹ ਆਪਾਂ ਕਾਟਨ ਸਿਲਕ ਦੇ ਉੱਪਰ ਰੈਡੀ ਕੀਤਾ। ਤੁਸੀਂ ਇਸ ਨੂੰ ਕਰੇਪ ਤੇ ਵੀ ਕਰਵਾ ਸਕਦੇ ਹੋ। ਕਰੇਪ ਦੇ ਉੱਪਰ ਤੁਸੀਂ ਜਦੋਂ ਕਰਵਾਓਗੇ ਤਾਂ ਇਸ ਨੂੰ ਆਪਾਂ ਥੋੜਾ ਜਿਹਾ ਜਰੀ ਜਾਂ ਬਾਦਲੇ ਵਗੈਰਾ ਨਾਲ ਫਿਨਿਸ਼ਿੰਗ ਦਵਾਂਗੇ, ਕਿਉਂਕਿ ਉਹਦੇ ਉੱਪਰ ਇਦਾਂ ਹੁੰਦਾ ਕਿ ਆਪਾਂ ਕੋਈ ਵੀ ਗੋਲਡਨ ਕਲਰ ਦੀ ਲੈਸ ਜਿਹੜੀ ਐਡ ਔਨ ਕਰ ਸਕਦੇ ਹਾਂ ਇਸ ਤਰ੍ਹਾਂ। ਤੇ ਇਸੇ ਤਰ੍ਹਾਂ ਹੀ ਇਹ ਜਿਹੜੀ ਅਨੀਅਨ ਸ਼ੇਡ ਹੈ ਇਹ ਵੀ ਇਸੇ ਤਰ੍ਹਾਂ ਹੀ ਬਣੀ ਹੋਈ ਹੈ, ਦੇਖੋ ਇਸ ਤਰ੍ਹਾਂ। ਇਹ ਵੀ ਕਲਰ ਬਹੁਤ ਪਿਆਰਾ, ਦੇਖੋ ਤੁਸੀਂ, ਬਹੁਤ ਸੋਹਣਾ ਲੱਗ ਰਿਹਾ ਜੀ। ਤੁਸੀਂ ਇਹ ਵਾਲਾ ਬਣਾਉਣਾ ਚਾਹੁੰਦੇ ਤੁਸੀਂ ਇਹ ਵਾਲਾ ਬਣਾ ਸਕਦੇ ਹੋ, ਤੁਸੀਂ ਗ੍ਰੇ ਬਣਾਉਣਾ ਚਾਹੁੰਦੇ ਤੁਸੀਂ ਗ੍ਰੇ ਵੀ ਬਣਾ ਸਕਦੇ ਹੋ।
ਜ਼ਿਆਦਾ ਆਪਾਂ ਨੇ ਇਹ ਦੋਨਾਂ ਸ਼ੇਡਾਂ ਦੇ ਉੱਪਰ ਹੀ ਸੂਟ ਰੈਡੀ ਕੀਤੇ ਨੇ। ਪਹਿਲਾਂ ਆਪਾਂ ਗ੍ਰੇ ਵਾਲਾ ਡਿਜ਼ਾਈਨ ਕੀਤਾ ਸੀ, ਬਟ ਫਿਰ ਭੈਣਾਂ ਦਾ ਸਾਨੂੰ ਮੈਸੇਜ ਆਇਆ ਕਿ ਸਾਨੂੰ ਥੋੜਾ ਅਨੀਅਨ ਸ਼ੇਡ ਦੇ ਉੱਪਰ ਚਾਹੀਦਾ ਹਨਾ, ਤਾਂ ਫਿਰ ਆਪਾਂ ਇਹ ਵਾਲੀ ਸ਼ੇਡ ਦੇ ਉੱਪਰ ਰੈਡੀ ਕੀਤਾ। ਬਹੁਤ ਹੀ ਪਿਆਰੀ ਜੀ ਇਹ ਵਾਲੀ ਸ਼ੇਡ ਹੈ ਜੀ, ਠੀਕ ਹੈ। ਤੇ ਨਾਲ ਇਹਦੇ ਤੁਸੀਂ ਟਰਾਊਜ਼ਰ ਬਣਾ ਸਕਦੇ ਹੋ, ਸਲਵਾਰ ਬਣਾ ਸਕਦੇ ਹੋ। ਅਗਰ ਤੁਹਾਡਾ ਮੈਜ਼ਰਮੈਂਟ ਸਾਡੇ ਕੋਲ ਸਲਵਾਰ ਦਾ ਆਇਆ ਤਾਂ ਆਪਾਂ ਸਲਵਾਰ ਰੈਡੀ ਕਰਾਂਗੇ, ਠੀਕ ਹੈ ਜੀ। ਤੇ ਤੁਸੀਂ ਅਗਰ ਸਾਨੂੰ ਕਹੋਗੇ ਕਿ ਤੁਸੀਂ ਸਾਡੇ ਤੋਂ ਟਰਾਊਜ਼ਰ ਬਣਾ, ਤੁਸੀਂ ਟਰਾਊਜ਼ਰ ਵੀ ਬਣਾ ਸਕਦੇ ਹੋ। ਇਸ ਦੇ ਨਾਲ ਆਪਾਂ ਬਾਟਮ ਰੱਖੀ ਹੋਈ, ਤੁਸੀਂ ਦੇਖ ਸਕਦੇ ਹੋ, ਬਾਟਮ ਦੇ ਉੱਪਰ ਵੀ ਕੱਟ ਵਰਕ ਰਹੇਗਾ। ਲਓ ਜੀ, ਸੇਮ ਕਰਾਉਣਾ ਚਾਹੁੰਦੇ ਸੇਮ ਵੀ ਕਰਾ ਸਕਦੇ ਹੋ, ਠੀਕ ਹੈ। ਦੋਨਾਂ ਵਿੱਚੋਂ ਜਿਹੜੀ ਸ਼ੇਡ ਤੁਹਾਨੂੰ ਜ਼ਿਆਦਾ ਵਧੀਆ ਲੱਗ ਰਹੀ, ਉਸ ਸ਼ੇਡ ਸ਼ੇਡ ਦੇ ਉੱਪਰ ਤੁਸੀਂ ਕਰਵਾ ਸਕਦੇ ਹੋ। ਲਓ ਜੀ, ਅਗਲਾ ਸੂਟ ਬਹੁਤ ਹੀ ਜ਼ਿਆਦਾ ਸੋਹਣਾ, ਇਹ ਆਪਾਂ ਬਣਾਇਆ ਹੋਇਆ ਜੀ ਖਾਦੀ ਸਿਲਕ ਦੇ ਉੱਪਰ ਫੁਲਕਾਰੀ ਸੂਟ ਬਣਾਇਆ। ਕਾਫੀ ਸਾਰੇ ਸੂਟ ਫੁਲਕਾਰੀ ਦੇ ਰੈਡੀ ਹੋਏ ਪਏ ਨੇ, ਤੁਹਾਨੂੰ ਅਗਲੀਆਂ ਵੀਡੀਓ 'ਚ ਦੇਖਣ ਨੂੰ ਮਿਲ ਜਾਣਗੇ, ਠੀਕ ਹੈ ਜੀ। ਇਹ ਆਪਾਂ ਖਾਦੀ ਸਿਲਕ ਦੇ ਉੱਪਰ ਬਣਾਇਆ, ਜਿਹਨੂੰ ਆਪਾਂ ਰਾਅ ਸਿਲਕ ਵੀ ਕਹਿ ਦਿੰਦੇ ਆ। ਨੈਕ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਨੈਕ ਬਣਿਆ ਹੋਇਆ। ਇਸ ਤਰ੍ਹਾਂ ਆਪਣੀਆਂ ਬਾਜ਼ੂ ਦੇ ਉੱਪਰ ਕੰਮ ਰਹੇਗਾ ਔਰ ਪੂਰੀ ਸ਼ਰਟ ਦੇ ਵਿੱਚ ਆਪਾਂ ਨੇ ਬੂਟੀ ਦਿੱਤੀ ਹੋਈ ਹੈ ਤੇ ਫੁਲਕਾਰੀ ਦਾ ਕੰਮ ਰਹੇਗਾ। ਇਸ ਤਰ੍ਹਾਂ ਮੈਂ ਤੁਹਾਨੂੰ ਪ੍ਰੋਪਰ ਦਿਖਾਨੀ ਆ। ਇਸ ਤਰ੍ਹਾਂ ਘੇਰੇ ਦੇ ਉੱਪਰ ਕੰਮ ਰਹੇਗਾ, ਬਾਹਾਂ ਦੇ ਉੱਪਰ ਕੰਮ ਰਹੇਗਾ ਔਰ ਪੂਰੀ ਸ਼ਰਟ ਦੇ ਵਿੱਚ ਬੂਟੀ ਰਹੇਗੀ। ਕਾਫੀ ਭੈਣਾਂ ਸਾਨੂੰ ਪੁੱਛਦੇ ਨੇ ਕਿ ਅਮਨ ਇਹ ਕਰੇਪ ਦੇ ਉੱਪਰ ਕਰਵਾ ਸਕਦੇ ਹਾਂ? ਬਿਲਕੁਲ ਭੈਣਾਂ, ਤੁਸੀਂ ਕਰੇਪ ਤੇ ਵੀ ਕਰਵਾ ਸਕਦੇ, ਬਟ ਖਾਦੀ ਸਿਲਕ ਦੇ ਨਾਲ ਇਦਾਂ ਹੁੰਦਾ ਕਿ ਥੋੜਾ ਜਿਹਾ ਫੁਲਕਾਰੀ ਦਾ ਪਹਿਲੇ ਦਿਨ ਤੋਂ ਹੀ ਹਨਾ ਮੈਚ ਹੁੰਦਾ ਆ ਰਿਹਾ ਕੰਮ, ਕਿ ਆਪਾਂ ਜਿਵੇਂ ਖੱਦਰ ਵਗੈਰਾ ਦੇ ਉੱਪਰ ਹੀ ਜਿਹੜੀ ਫੁਲਕਾਰੀ ਦਾ ਕੰਮ ਕਰਦੇ ਆ, ਤੇ ਇਸ ਕਰਕੇ ਜਿਹੜੀਆਂ ਭੈਣਾਂ ਖੱਦਰ ਨਹੀਂ ਵੇਅਰ ਕਰ ਸਕਦੇ, ਤੁਹਾਨੂੰ ਪਤਾ ਕਿ ਅੱਜ ਕੱਲ੍ਹ ਪਿਓਰ ਖੱਦਰ ਮਿਲਦਾ ਵੀ ਬਹੁਤ ਘੱਟ ਹੈ, ਤਾਂ ਤੁਸੀਂ ਅਗਰ ਆਪਣਾ ਚਾਅ ਪੂਰਾ ਕਰਨਾ ਚਾਹੁੰਦੇ, ਤੁਸੀਂ ਖਾਦੀ ਸਿਲਕ ਦੇ ਉੱਪਰ ਤੁਸੀਂ ਬਣਵਾ ਸਕਦੇ ਹੋ। ਤੇ ਇਸ ਦੇ ਨਾਲ ਆਪਾਂ ਦੁਪੱਟਾ ਇਸ ਤਰ੍ਹਾਂ ਦਾ ਰੱਖਿਆ। ਪਹਿਲਾਂ ਮੈਂ ਤੁਹਾਨੂੰ ਇਹ ਦਿਖਾਦਾ ਲਹਿੰਗਾ। ਲਓ ਜੀ, ਇਸ ਤਰ੍ਹਾਂ ਆਪਾਂ ਨਾਲ ਲਹਿੰਗਾ ਰੱਖਿਆ, ਕਿਉਂਕਿ ਇਹ ਜਾਗੋ ਸਪੈਸ਼ਲ ਸੂਟ ਬਣਾਏ ਹੋਏ ਨੇ, ਤਾਂ ਜਾਗੋ ਵਾਲੇ ਸੂਟ ਲਹਿੰਗਿਆਂ ਨਾਲ ਹੀ ਸੋਹਣੇ ਲੱਗਦੇ ਨੇ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਜਿਹਾ ਲਹਿੰਗੇ ਦਾ ਫਲੇਅਰ ਹੈ। ਇਹ ਲਹਿੰਗਾ ਆਪਾਂ ਬਣਾਇਆ ਹੋਇਆ ਜੀ ਕਰੇਪ ਦਾ, ਪਿਸਤਾ ਕਲਰ ਦੇ ਵਿੱਚ, ਬਹੁਤ ਸੋਹਣਾ ਲਹਿੰਗਾ ਹੈ ਜੀ, ਹੈਵੀ ਪਨ ਹੈਵੀ ਲੁੱਕ ਦੇਗਾ ਤੁਹਾਨੂੰ ਇਹ, ਠੀਕ ਹੈ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਫਲੇਅਰ ਬਹੁਤ ਹੀ ਜ਼ਿਆਦਾ ਹੈ ਜੀ। ਅਰਾਊਂਡ ਆਪਾਂ ਸਾਢੇ ਚਾਰ ਜਾਂ ਚਾਰ ਮੀਟਰ ਦੇ ਵਿੱਚ ਲਹਿੰਗਾ ਬਣਾਉਂਦੇ ਆ, ਬਾਕੀ ਤੁਹਾਡੀ ਚੁਆਇਸ ਹੈ, ਤੁਸੀਂ ਪੰਜ ਦੇ ਵਿੱਚ ਬਣਾਓ ਹਨਾ, ਉਹ ਤੁਹਾਡੀ ਚੁਆਇਸ ਰਹੇਗੀ। ਤੇ ਇਸ ਤਰ੍ਹਾਂ ਆਪਾਂ ਦੁਪੱਟਾ ਰੱਖਿਆ ਹੋਇਆ। ਦੁਪੱਟੇ ਨੂੰ ਆਪਾਂ ਬਹੁਤ ਹੀ ਸੋਹਣੀ ਫੁੱਲਝੜੀ ਲੈਸ ਜਿਹੜੀ ਦਿੱਤੀ ਹੋਈ ਹੈ, ਜੋ ਸਾਡੇ ਸੂਟ ਦੇ ਵਿੱਚ ਕਲਰ ਨੇ ਉਸ ਤਰ੍ਹਾਂ ਦੀ ਮਿਲਦੀ ਜੁਲਦੀ ਆਪਾਂ ਨੇ ਫੁੱਲਝੜੀ ਲੈਸ ਜਿਹੜੀ ਦਿੱਤੀ, ਨਾਲ ਹੀ ਆਪਾਂ ਗੋਟਾ ਪੱਤੀ ਤੇ ਲਾਈਨਾਂ ਦਿੱਤੀਆਂ ਹੋਈਆਂ ਨੇ। ਦੁਪੱਟਾ ਇੱਥੇ ਆਪਾਂ ਰੱਖਿਆ ਜੀ ਪਿਓਰ ਕਮਲ ਚਨੌਨ ਦਾ, ਠੀਕ ਹੈ ਜੀ। ਤੁਸੀਂ ਸੈਮੀ ਦੇ ਵਿੱਚ ਦੁਪੱਟਾ ਲਗਵਾਓਗੇ, ਪ੍ਰਾਈਸ ਘੱਟ ਜਾਏਗੀ, ਠੀਕ ਹੈ। ਬਾਕੀ ਜਿਵੇਂ ਸੇਮ ਬਣਿਆ ਹੋਇਆ, ਆਪਾਂ ਤੁਹਾਨੂੰ ਜਿਹੜੀ ਪ੍ਰਾਈਸ ਦਵਾਂਗੇ ਵਿਦਨ ਸਟਿਚਿੰਗ ਦਵਾਂਗੇ, ਠੀਕ ਹੈ ਜੀ। ਤੇ ਸਕਰੀਨ ਦੇ ਉੱਪਰ ਆਪਣਾ WhatsApp number show ਹੋ ਰਿਹਾ ਜੀ, ਤੁਸੀਂ ਇਹਨਾਂ ਸੂਟਾਂ ਦੀ ਪ੍ਰਾਈਸ ਸਾਡੇ ਕੋਲ ਲੈ ਕੇ ਆਪਣੇ ਲਈ ਸੂਟ ਜਿਹੜੇ ਰੈਡੀ ਕਰਵਾ ਸਕਦੇ ਹੋ। ਕੋਈ ਵੀ ਕਲਰ ਡਿਜ਼ਾਈਨ ਤੁਹਾਨੂੰ ਪਸੰਦ ਹੈ, ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ ਔਰ ਸੋਹਣੇ ਸੋਹਣੇ ਸੂਟ ਜਿਹੜੇ ਆਪਣੇ ਲਈ ਰੈਡੀ ਕਰਵਾ ਸਕਦੇ ਹੋ। ਤੇ ਕਈ ਵਾਰ ਇਦਾਂ ਹੁੰਦਾ ਕਿ ਭੈਣੋ ਕਾਫੀ ਜ਼ਿਆਦਾ ਬਿਜ਼ੀ ਹੁੰਦੇ ਆ, ਤੁਹਾਨੂੰ ਪਤਾ ਹੈ ਕਿ ਸਾਰਾ ਦਿਨ ਕੰਮ ਇਦਾਂ ਦਾ ਹੈ ਕਿ ਸਾਰਾ ਦਿਨ ਹੀ ਸਾਡਾ ਬਿਜ਼ੀ ਚ ਬਿਜ਼ੀ ਨਿਕਲ ਜਾਂਦਾ ਹਨਾ, ਬਹੁਤ ਜ਼ਿਆਦਾ ਵੀ ਕੰਮ ਸਿਰ ਤੋਂ ਉੱਪਰ ਦੀ ਹੋ ਜਾਂਦਾ। ਤੇ ਕਾਫੀ ਭੈਣਾਂ ਦੇ ਸਾਨੂੰ ਫੋਨ ਕਾਲ ਆਉਂਦੇ ਆ, ਤਾਂ ਸਮ ਟਾਈਮ ਕਾਲ ਅਟੈਂਡ ਜਿਹੜੀ ਕਰਨੀ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦੀ, ਬਟ ਅਸੀਂ ਕੋਸ਼ਿਸ਼ ਕਰਦੇ ਹੁੰਦੇ ਆ ਕਿ ਅਸੀਂ ਕਾਲ ਅਟੈਂਡ ਕਰੀਏ, ਬਟ ਜਦੋਂ ਸਾਡੇ ਕੋਲ ਟਾਈਮ ਹੀ ਨਹੀਂ ਹੁੰਦਾ ਉਸ ਟਾਈਮ ਤੁਸੀਂ ਇਦਾਂ ਕਰਿਆ ਕਰੋ, ਸਾਨੂੰ ਵੌਇਸ ਮੈਸੇਜ ਜ਼ਰੂਰ ਸੈਂਡ ਕਰ ਦਿਆ ਕਰੋ, ਠੀਕ ਹੈ ਜੀ। ਜਦੋਂ ਵੀ ਅਸੀਂ ਫ੍ਰੀ ਹੁੰਦੇ ਆ ਤੁਹਾਨੂੰ ਮੈਸੇਜ ਕਰ ਦਿੰਦੇ ਆ ਜਾਂ ਬੈਕ ਕਾਲ ਦਾ ਤੁਹਾਨੂੰ ਦੱਸਦੇ ਆ ਕਿ ਅਸੀਂ ਬੈਕ ਕਾਲ ਤੁਹਾਨੂੰ ਫ੍ਰੀ ਹੋ ਕੇ ਕਰਾਂਗੇ, ਠੀਕ ਹੈ। ਤੇ ਜ਼ਰੂਰ ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਦਿਆ ਕਰੋ, ਠੀਕ ਹੈ ਜੀ। ਲਓ ਜੀ, ਤੁਸੀਂ ਲਹਿੰਗੇ ਨਾਲ ਬਣਾ ਸਕਦੇ ਹੋ, ਸ਼ਰਾਰੇ ਨਾਲ ਬਣਾ ਸਕਦੇ ਹੋ, ਠੀਕ ਹੈ, ਤੁਸੀਂ ਸਲਵਾਰ ਨਾਲ ਬਣਾ ਸਕਦੇ ਹੋ, ਜਿਵੇਂ ਤੁਸੀਂ ਲਾਈਕ ਕਰੇ ਤੁਸੀਂ ਉਸ ਤਰੀਕੇ ਨਾਲ ਇਹ ਵਾਲਾ ਸੂਟ ਜਿਹੜਾ ਡਿਜ਼ਾਈਨ ਕਰਵਾ ਸਕਦੇ ਹੋ। ਤੇ ਲਓ ਜੀ, ਉਮੀਦ ਕਰਦੇ ਹਾਂ ਕਿ ਤੁਹਾਨੂੰ ਜਿਹੜੀ ਸਾਡੀ ਅੱਜ ਵਾਲੀ ਕਲੈਕਸ਼ਨ ਹੈ ਬਹੁਤ ਹੀ ਜ਼ਿਆਦਾ ਸੋਹਣੀ ਲੱਗੀ ਹੋਏਗੀ। ਪਰਸਨਲੀ ਮੈਨੂੰ ਇਹ ਵਾਲਾ ਸੂਟ ਬਹੁਤ ਜ਼ਿਆਦਾ ਸੋਹਣਾ ਲੱਗਿਆ। ਅਗਰ ਤੁਹਾਡੇ ਵੀ ਫੰਕਸ਼ਨ ਆ ਰਿਹਾ ਖਾਸ ਕਰਕੇ ਜਾਗੋ ਦਾ, ਤਾਂ ਫੁਲਕਾਰੀ ਵਾਲੇ ਸੂਟ ਜਿਹੜੇ ਇੱਕ ਵਾਰੀ ਜ਼ਰੂਰ ਰੈਡੀ ਕਰਵਾਓ, ਕਿਉਂਕਿ ਫੁਲਕਾਰੀ ਸੂਟਾਂ ਦਾ ਕਾਫੀ ਜ਼ਿਆਦਾ ਟ੍ਰੈਂਡ ਹੋ ਰਿਹਾ, ਠੀਕ ਹੈ। ਪਿਛਲੇ ਸਾਲ ਤੋਂ ਹੀ ਕਾਫੀ ਜ਼ਿਆਦਾ ਵੀ ਸੂਟ ਜਿਹੜੇ ਪਸੰਦ ਕੀਤੇ ਜਾ ਰਹੇ ਨੇ ਔਰ ਕਾਫੀ ਜ਼ਿਆਦਾ ਆਪਾਂ ਸੂਟ ਜਿਹੜੇ ਫੁਲਕਾਰੀ ਵਾਲੇ ਉਹ ਰੈਡੀ ਕਰ ਰਹੇ ਆ। ਤੇ ਤੁਹਾਨੂੰ ਕਿਹੜਾ ਕਿਹੜਾ ਸੂਟ ਜ਼ਿਆਦਾ ਵਧੀਆ ਲੱਗਿਆ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਤੇ ਲਓ ਜੀ, ਮਿਲਦੇ ਆ ਤੁਹਾਨੂੰ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।